ਜਾਵੇ, ਦੇਖੋ ਕੀ ਹਾਲ ਹੈ, ਦੇਖੋ ਲੋਕਾਂ ਦਾ ਪੈਰ ਆਨੇ ਆ ਵਿਚਾਰੇ ਬਾਹਰੋਂ, ਦੇਖੋ ਕੀ ਹਾਲ ਹੁੰਦਾ ਇਹਨਾਂ ਦਾ।
ਹਾਂ ਬਿਲਕੁਲ।
ਗੰਦੇ ਪਾਣੀ ਦੇ ਅੰਦਰ ਵਿਚਾਰੇ ਜ਼ਿਮੀਦਾਰ ਆਨੇ ਆ, ਗੰਦੇ ਦੇ ਵਿੱਚ ਬਿਮਾਰੀ ਲਾ ਕੇ ਜਾਂਦੇ ਆ ਆਪਣੇ ਘਰ ਨੂੰ।
ਸੱਤ ਸਾਲ ਹੋ ਗਏ ਨੂੰ ਇਹ ਸੈੱਟ ਹੀ ਨਹੀਂ ਕਰਦੇ ਹੈਗੇ।
ਸੱਤ ਸਾਲ ਹੋ ਗਏ ਇਸੇ ਤਰ੍ਹਾਂ ਹੀ ਹੈ, ਸਾਰੀ ਮਾਰਕੀਟ ਆਈ ਹੈ।
ਹਾਂ ਜੀ ਹਾਂ, ਐਵੇਂ ਜੀ ਪੂਰੀ ਮਾਰਕੀਟ ਜੀ।
ਆਹ ਦੇਖ ਲਓ, ਲੈ
ਅੱਗੇ ਜਾ ਕੇ ਦੇਖੋ, ਗੱਡੀ ਇੱਕ ਵਾਰੀ ਵੜ ਗਈ ਵਿੱਚ, ਗੱਡੀ ਉਹਨਾਂ ਫਸ ਗਈ, ਨਿਕਲ ਨਹੀਂ ਸਕਦੀ ਇੱਥੋਂ, ਬੰਦ ਹੀ ਹੋ ਜਾਂਦੀ ਗੱਡੀ, ਸਲੈਂਸਰ 'ਚ ਪਾਣੀ ਵੜ ਜਾਂਦਾ।
ਹਾਂ, ਗੱਡੀ ਨਹੀਂ ਨਿਕਲ ਸਕਦੀ। ਕਦੇ ਫਿਰ ਪ੍ਰਸ਼ਾਸਨ ਨਾਲ ਗੱਲ ਹੋਈ ਨਹੀਂ ਸਾਰੀ ਮਾਰਕੀਟ ਦੀ ਵੀ ਬਣਾਓ?
ਗੱਲ ਕਰਨਗੇ ਤਾਂ ਹੀ ਨਾ ਜੀ, ਜੇ ਗੱਲ ਕਰਨਗੇ ਅੱਗੇ ਤਾਂ ਹੀ।
ਅੱਛਾ, ਕਰਦੀ ਨਹੀਂ,
ਪ੍ਰਸ਼ਾਸਨ ਆਉਂਦੇ ਨੇ, ਸਮਾਨ ਚੱਕ ਕੇ ਸਾਈਡ ਤੇ ਲਗਾਤਾ, ਆਹ ਕਮੇਟੀ ਵਾਲੇ ਸਾਫ਼ ਕਰੋ ਜੀ, ਸੜਕਾਂ ਸਾਫ਼ ਕਰੋ, ਮੁੜ ਕੇ ਫੇਰ ਉੱਥੇ ਆ ਜਾਂਦੇ, ਜੁਰਮਾਨਾ ਲਾਤਾ। ਇਹਦੇ ਬਾਰੇ ਕੋਈ ਗੱਲ ਹੀ ਨਹੀਂ ਕਰਦੇ।
ਆਹ ਬਣਾਉਣ ਨੂੰ ਗੱਲ ਨਹੀਂ ਕਰਦਾ, ਬਿਮਾਰੀ ਹੈ।
ਹਾਂ, ਇਹ ਬਿਮਾਰੀ ਜੀ ਨੀਰੀ।
ਆਹ ਦੇਖੋ, ਲੈ ਕੁਛ ਲਓ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ। ਇਹਦਾ ਕਬਾੜ ਥੱਲੋਂ ਧਰਤੀ ਤੋਂ ਵੀ ਕਬਾੜ ਬਣਾਇਆ ਪਿਆ, ਜਮੀ ਜਲ ਜਲਾ ਪਾਣੀ,
ਬੜਾ ਬੁਰਾ ਹਾਲ ਕੀਤਾ ਵੀ ਵੀਰੇ, ਮੈਂ ਕਹਿੰਦਾ ਰੋਡ ਬੰਦ ਕੀਤੇ ਪਏ।
ਬੁਰਾ ਹਾਲ, ਫਿਰ ਕੋਈ ਕਰਵਾਉਂਦਾ ਨਹੀਂ, ਬਿਲਕੁਲ ਗੰਦ ਭਰਿਆ ਪਿਆ।
ਇੰਨੀ ਖੜੇ ਤੁਸੀਂ।
ਕਬਾੜ ਬਾਜ਼ਾਰ ਪਟਿਆਲਾ, ਦੇਖ ਸਕਦੇ ਹੋ ਤਸਵੀਰਾਂ। ਕਿ ਨਹੀਂ ਝਾਕਦੇ ਆ ਵੀ ਕੀ ਲੈਣਾ ਹੈ, ਸਕਦੇ ਹੋ। ਹਾਂ, ਇਹ ਵੀ ਮੈਨੂੰ ਲੱਗਦਾ ਵੀ ਕੁਝ ਹੈਗਾ, ਆਹ ਦੇਖ ਸਕਦੇ ਹੋ। ਆਹ ਦੇਖੋ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ, ਪਟਿਆਲੇ ਤੋਂ ਹੀ ਆ? ਮੈਨੂੰ ਲੱਗਦਾ ਪਲਾ ਪੁਰਾਣੇ ਖੁੰਡ ਲੱਗਦੇ ਮਾਰਕੀਟ ਦੇ ਇਹਦੇ। ਕੀ ਕੀ ਸਮਾਨ ਹੈ ਆਪਣੇ ਕੋਲੇ? ਮੋਟਰਸਾਈਕਲਾਂ ਦਾ ਹੈ ਸਾਰਾ ਹੀ, ਪਰ ਥੱਲੋਂ ਵੀ ਉਹੀ ਚੀਜ਼ ਹੈ, ਜਿਹੋ ਜਿਹਾ ਨੌ ਹੈ ਥੱਲੋਂ ਵੀ ਉਹੋ ਜਿਹੀ ਹੈ। ਆਹ ਦੇਖ ਸਕਦੇ ਹੋ ਜੀ ਤਸਵੀਰਾਂ। ਕੁਛ ਲੈ ਲਓ, ਜਿਹੜੀ ਚੀਜ਼ ਦਾ ਤੁਹਾਨੂੰ ਲੋੜ ਹੈ ਉਹ ਇੱਥੋਂ ਮਿਲਦਾ ਹੈ। ਦੇਖ ਸਕਦੇ ਹੋ ਜੀ ਤਸਵੀਰਾਂ। ਹੂੰ ਕੁਛ ਮਰਜ਼ੀ ਲੈ ਲਓ, ਕੁਛ ਮਰਜ਼ੀ। ਆਹ ਦੇਖ ਸਕਦੇ ਹੋ ਜੀ ਤਸਵੀਰਾਂ, ਦੇਖ ਸਕਦੇ ਹੋ ਜੀ ਤਸਵੀਰਾਂ। ਇੱਧਰ ਆ ਟਰੈਕਟਰ ਖੜੇ ਨੇ ਜੀ, ਇਹ ਵੀ ਮਾਰਕੀਟ ਕਬਾੜ ਮਾਰਕੀਟ ਦਾ ਹਿੱਸਾ ਨੇ ਵਿੱਚ ਨੇ ਵੀ। ਆਹ ਦੇਖੋ, ਦੇਖ ਸਕਦੇ ਹੋ ਜੀ ਤਸਵੀਰਾਂ, ਟਰੈਕਟਰ ਵੀ ਖੜੇ ਨੇ ਮਾਰਕੀਟ ਦੇ ਵਿੱਚ, ਦੇਖ ਸਕਦੇ ਹੋ ਜੀ। ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ, ਕੱਲਾ ਕੱਲਾ ਟਰੈਕਟਰ ਦਿਖਾਉਣਾ ਤੁਹਾਨੂੰ। ਆਹ ਦੇਖੋ ਜੀ, ਕਬਾੜ ਮਾਰਕੀਟ ਪਟਿਆਲਾ। ਆਹ ਦੇਖੋ ਜੀ, ਕਿੰਗ ਖੜਾ ਹੈ।
ਤੇ ਦੇਖ ਸਕਦੇ ਹੋ ਜੀ ਤਸਵੀਰਾਂ ਦੇ ਵਿੱਚ। ਕਮੈਂਟ ਜ਼ਰੂਰ ਕਰਿਓ ਤੇ ਲਾਈਕ ਵੀ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਖੜੇ ਨੇ ਜੀ ਸਾਰੇ, ਦੇਖ ਸਕਦੇ ਹੋ। ਇਹ ਵੀ ਕਦੇ ਬਾਹੁੰਦੇ ਸੀ। ਆਹ ਖੜਾ ਜੀ ਛੋਟਾ ਟਰੈਕਟਰ ਖੜਾ ਹੈ। ਦੇਖ ਸਕਦੇ ਹੋ ਸੀਸਾ ਸੂਸਾ ਐਣ ਲੱਗਿਆ ਹੋਇਆ ਹੈ ਤਸਵੀਰਾਂ ਦੇ ਵਿੱਚ। ਹਾਂਜੀ ਬਾਈ ਜੀ, ਮਿਲ ਗਿਆ ਸਮਾਨ?
ਵੇਖੀ ਜਾਂਦੇ ਆ ਯਾਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਗਿੱਦੜਬਾਹਾ।
ਗਿੱਦੜਬਾਹਾ ਤੋਂ ਆਏ ਹੋ। ਕੀ ਲੈਣਾ ਹੈ ਮੇਨ?
ਟਰੈਕਟਰ ਲੈਣਾ ਹੈ।
ਟਰੈਕਟਰ ਫਿਰ ਆਇਆ ਪਸੰਦ ਕੋਈ?
ਹਾਂਜੀ। ਵੇਹਣੇ ਆ ਯਾਰ, ਹਜੇ ਆਇਆ ਨਹੀਂ, ਲੱਗੂਗਾ।
ਟਾਈਮ ਲੱਗੂਗਾ, ਟਾਈਮ ਲੱਗੂ। ਦੇਖ ਸਕਦੇ ਹੋ ਬਾਈ ਗਿੱਦੜਬਾਹਾ ਤੋਂ ਆਏ ਨੇ, ਇਹ ਟਰੈਕਟਰ ਲੈਣ ਆਏ ਨੇ। ਸਮਾਂ ਲੱਗਦਾ ਘੰਟਾ ਦੋ ਘੰਟੇ ਤਾਂ ਇੱਥੇ ਪਹਿਲਾਂ ਊਂ ਫਿਰਨਾ ਹੀ ਪੈਂਦਾ ਜੀ ਕਹਿ ਦਈਏ, ਫੇਰ ਜਾਨੇ ਕਿ ਨਿਗਾਹ ਪੈਣੀ ਸ਼ੁਰੂ ਹੁੰਦੀ ਹੈ। ਹਾਂ ਇਹਦੀ ਆਹ ਦੇਖੋ, ਇਹ ਤਾਂ ਫਿਰ ਹੁਣ ਸਾਰੇ ਚ ਹੀ ਗੰਦ ਹੈ, ਜਿਹੜਾ ਨੌ ਕਬਾੜ ਹੈ ਇਹ ਵੀ ਕਬਾੜੇ ਹੋ ਰਿਹਾ ਹੈ।
ਹੱਲ ਕੱਢਿਆ ਜਾਵੇ। ਦੇਖੋ ਕੀ ਹਾਲ ਹੈ, ਦੇਖੋ ਲੋਕਾਂ ਦਾ ਪੈਰ ਆਨੇ ਆ ਵਿਚਾਰੇ ਬਾਹਰੋਂ, ਦੇਖੋ ਕੀ ਹਾਲ ਹੁੰਦਾ ਇਹਨਾਂ ਦਾ।
ਹਾਂ ਬਿਲਕੁਲ।
ਗੰਦੇ ਪਾਣੀ ਦੇ ਅੰਦਰ ਵਿਚਾਰੇ ਜ਼ਿਮੀਦਾਰ ਆਨੇ ਆ, ਗੰਦੇ ਦੇ ਵਿੱਚ ਬਿਮਾਰੀ ਲਾ ਕੇ ਜਾਂਦੇ ਆ ਆਪਣੇ ਘਰ ਨੂੰ।